ਇੱਕ ਪਾਸੇ ਪ੍ਰਵਾਸੀਆਂ ਦਾ ਮੁੱਦਾ ਗਰਮਾਇਆ ਹੋਇਆ, ਦੂਜੇ ਪਾਸੇ jalandhar ਦੇ ਵਿੱਚ ਇੱਕ ਨਾਬਾਲਗ ਲੜਕੀ ਨੂੰ UP ਦਾ ਮੁੰਡਾ ਆਪਣੇ ਨਾਲ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਕੁੜੀ ਨੂੰ UP ਤੋਂ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਹੈ। ਤਾਂ ਖੁਸ਼ੀ ਦੇ ਵਿੱਚ ਪਰਿਵਾਰ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਗਲਾਂ ਦੇ ਵਿੱਚ ਨੋਟਾਂ ਵਾਲੇ ਹਾਰ ਪਾ ਕੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਸਭ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦਾ ਬਿਆਨ ਸੁਣਦੇ ਹਾਂ।
ਮੇਰਾ ਨਾਮ ਹੈ ਸੰਤ ਲਾਲ ਬਲਾਈਂਡ ਹੈ ਸਰ।
ਸਰ, ਕੀ ਮਾਮਲਾ ਕੀ ਹੈ ਸਰ, ਜਿਹੜਾ ਤੁਸੀਂ ਅੱਜ ਇੱਥੇ 1 ਨੰਬਰ ਥਾਣੇ ਪਹੁੰਚੇ ਹੋ?
ਸਰ, ਮਾਮਲਾ ਇਹ ਸੀਗਾ, ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੇਂਟ ਦਿੱਤੀ ਹੋਈ ਸੀਗੀ ਮਾਨਯੋਗ ਸੀਪੀ ਸਾਹਿਬ jalandhar ਨੂੰ। ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ, ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ UP ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਡੇ jalandhar ਸੀਪੀ ਸਾਹਿਬ ਧਨਪ੍ਰੀਤ ਕੌਰ IPS, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ADCP ਸਾਹਿਬ ਜੈਨ ਮੈਡਮ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ACP north ਦਾ ਵੀ ਆਤਿਸ਼ ਭਾਟੀਆ ਜੀ ਦੇ ਮੈਂ ਆਤਿਸ਼ ਭਾਟੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ SHO ਸਾਹਿਬ ਜਿਹੜੇ 1 ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ, ਉਹਨਾਂ ਦੀ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ASI ਦੇ ਨਾਲ, ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਬੇਟੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਹੈ। ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ASI ਸਾਹਿਬ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, SHO 1 ਦਾ ਔਰ ਸਾਡੇ ਜਿਹੜੇ punjab ਪੁਲਿਸ ਦੇ ਜਿਹੜੇ ਸੀਨੀਅਰ ਹੈ DGP ਸਾਹਿਬ ਗੌਰਵ ਯਾਦਵ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਸਾਡੀ ਕੁੜੀ UP ਚ ਲੈ ਗਿਆ ਸੀ ਭਈਆ, ਉਹਨੂੰ ਲੈ ਕੇ ਆਏ ਹੈ ਇਹਨਾਂ ਦਾ ਸੀਪੀ ਸਾਹਿਬ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
3 ਮਹੀਨੇ ਪਹਿਲਾਂ।
3 ਮਹੀਨੇ ਪਹਿਲਾਂ ਲੈ ਗਿਆ ਸੀਗਾ।
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ, ਦਿੱਤੀ ਸੀ।
ਤੇ ਮੈਡਮ, ਹੁਣ ਕਿਆ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ?
ਹਾਂਜੀ, ਵਾਪਸ ਮਿਲ ਗਈ। ਸੀਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ, SHO ਸਾਹਿਬ ਦਾ 1 ਨੰਬਰ ਥਾਣੇ ਤੋਂ, punjab ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਥੋਂ ਲੜਕੀ ਤੁਹਾਡੀ ਨੂੰ?
UP ਤੋਂ।
UP ਤੋਂ ਲੈ ਕੇ ਆਏ।
ਹਾਂਜੀ,
ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ?
3 ਮਹੀਨਿਆਂ ਬਾਅਦ ਪਹੁੰਚੀ।
3 ਮਹੀਨੇ ਬਾਅਦ ਲੈ ਕੇ ਆਏ ਆ।
ਹਾਂਜੀ, ਲੈ ਕੇ ਆਏ ਆ।
ਤੁਸੀਂ ਦੇਖ ਰਹੇ ਹੋ punjab ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰ ਰਹੀ ਹੈ, ਕਿੱਦਾਂ ਦਿਖ ਰਹੀ ਇਸ ਚੀਜ਼?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ। ਬਹੁਤ ਵਧੀਆ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਅੱਜ ਤੋਂ 2-3 ਮਹੀਨੇ ਪਹਿਲਾਂ ਉਹਨਾਂ ਦੀ ਲੜਕੀ ਨੂੰ UP ਦਾ ਮੁੰਡਾ ਵਰਗਲਾ ਕੇ ਆਪਣੇ ਨਾਲ ਲੈ ਗਿਆ। ਲੜਕੀ ਨਾਬਾਲਗ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਤੇ ਲੜਕੀ ਨੂੰ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਤਾਂ ਖੁਸ਼ੀ ਦੇ ਵਿੱਚੋਂ ਪਰਿਵਾਰ ਦੇ ਵੱਲੋਂ ਪੁਲਿਸ ਦਾ ਮਾਣ ਸਨਮਾਨ ਕੀਤਾ ਗਿਆ।
ਮਾਮਲਾ 2 ਕੁ ਮਹੀਨੇ ਪਹਿਲਾਂ ਇੱਕ ਨਾ ਨਾਬਾਲਗ ਲੜਕੀ ਨੂੰ ਇੱਕ ਅਗਵਾ ਕਰਕੇ ਲੈ ਗਿਆ ਸੀ ਮੁੰਡਾ UP ਦਾ।
ਜਿਸ ਸੰਬੰਧੀ 109 ਨੰਬਰ FIR ਦਰਜ ਕੀਤੀ ਗਈ ਸੀ ਤੇ ਉਹ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ, ਪਤਾ ਨਹੀਂ ਸੀ ਲੱਗ ਰਿਹਾ। ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗਾ ਵੀ ਉਹ UP ਲੈ ਗਿਆ ਲੜਕੀ ਨੂੰ। UP ਫਿਰ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ। ASI Gurjeet Singh ਨੂੰ ਭੇਜਿਆ ਉੱਥੇ UP 'ਚ। ਕੁਛ ਲੜਕੀ ਦੇ ਪੇਰੈਂਟਸ ਵੀ ਨਾਲ ਗਏ ਉੱਥੇ। ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੋਂ ਬਰਾਮਦ ਕੀਤੀ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਗ੍ਰਿਫਤਾਰ ਕਰਕੇ ਲੜਕੀ ਨਾਲ ਲਿਆ ਕੇ ਇੱਥੇ ਤਫਤੀਸ਼ ਜਿਹੜੀ ਸੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫਲੀ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਲਾਮਤ। ਜੋ ਸਾਡੀ ਤਾਂ ਇਹ ਡਿਊਟੀ ਸੀ, ਅਸੀਂ ਤਾਂ ਇਹ ਕੰਮ ਕਰਨਾ ਹੀ ਸੀਗਾ, ਪਰ ਚਲੋ ਇਹ ਪ੍ਰਧਾਨ ਸੰਤ ਲਾਲ ਜੀ ਇੰਦਰਾ ਕਲੋਨੀ ਦੇ ਇਹ ਆਏ ਆ, ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮਹੱਲੇ ਵਾਲੇ ਆਏ ਆ।
ਉਹਦੇ ਨਾਲ ਗੱਲ ਹੋ ਰਹੀ ਹੈ।
ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੜਕੀ ਇਹਨਾਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ।
ਇੱਕ ਪਾਸੇ ਪਰਿਵਾਸੀਆਂ ਦੇ ਵੱਲੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਮਾਹੌਲ ਕਾਫੀ ਖਰਾਬ ਹੋਇਆ ਹੋਇਆ, ਤਾਂ ਦੂਜੇ ਪਾਸੇ ਹੁਣ UP ਦੇ ਵੱਲੋਂ ਪੰਜਾਬ ਦੀਆਂ ਕੁੜੀਆਂ ਦੇ ਨਾਲ ਅਜਿਹਾ ਕੁਝ ਵੀ ਕੀਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।